ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ, ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਦੀ ਮਹਾ ਭਵਿੱਖਬਾਣੀ ਕਿ ਅਕਤੂਬਰ ਦਾ ਮਹੀਨਾ ਤੁਹਾਡੇ ਲਈ ਕਿਵੇਂ ਦਾ ਰਹਿਣ ਵਾਲਾ ਹੈ, ਕੀ ਕੀ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੋਣਗੇ, ਕਿਹੜੀਆਂ ਤੁਹਾਨੂੰ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਪਵੇਗੀ ਜਿਸ ਦੇ ਨਾਲ ਤੁਸੀਂ ਫਿਰ ਧਨ ਨਾਲ ਮਾਲਾ ਮਾਲ ਹੋ ਸਕਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣ, ਤੁਹਾਡੇ ਤੇ ਆਪਣੀ ਕਿਰਪਾ ਵਰਸਾ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਬਣ ਰਿਹਾ ਹੈ ਜੀ ਮਹਾ ਦੁਰਲੱਭ ਸੰਜੋਗ, ਜੋ ਤੁਹਾਡੇ ਲਈ ਇਹ ਮਹੀਨੇ ਦੇ ਦਿਨ ਬਚੇ ਹਨ, ਇਹਨਾਂ ਦਿਨਾਂ ਦੇ ਅੰਦਰ ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਮਿਲ ਜਾਣਗੀਆਂ। ਦੋਸਤੋ, ਨਸੀਬਾਂ ਦਾ ਖੇਡ ਹੁਣ ਤੁਹਾਡਾ ਸ਼ੁਰੂ ਹੋਣ ਵਾਲਾ ਹੈ। ਇਹਨਾਂ 5 ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਵੱਡਾ ਯੂ ਟਰਨ ਹੋਵੇਗਾ, ਭਾਵ ਕਿ ਵੱਡਾ ਉਲਟਫੇਰ ਹੋ ਜਾਵੇਗਾ। ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਲਈ ਸਕਾਰਾਤਮਕ ਬਦਲਾਵ ਹੋਣ ਵਾਲੇ ਹਨ। ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਹੁਣ ਤੁਹਾਡੇ ਤੇ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਅਨੇਕ ਪ੍ਰਕਾਰ ਦੇ ਧਨ ਲਾਭ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਹੁਣ ਇਸ ਵੇਲੇ ਵੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਦੋਸਤੋ ਭਗਵਾਨ ਵਿਸ਼ਨੂੰ ਜੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹਨਾਂ ਕੁਝ ਹੀ ਦਿਨਾਂ ਵਿੱਚ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਵੱਡਾ ਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਜੀ ਕਿ ਪੂਰੇ 11 ਮਹੀਨਿਆਂ ਦੇ ਬਾਅਦ ਅਦਭੁਤ ਸੰਜੋਗ ਬਣਿਆ ਹੈ। ਇਹਨਾਂ ਦਿਨਾਂ ਦੇ ਵਿੱਚ ਇਹ ਸਮਾਂ ਪੂਰੇ 11 ਮਹੀਨਿਆਂ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਆਇਆ ਹੈ। ਇੰਨੀਆਂ ਵੱਡੀਆਂ ਖੁਸ਼ਖਬਰੀਆਂ ਦੇ ਨਾਲ, ਜਿਨ੍ਹਾਂ ਵਿੱਚੋਂ ਪੰਜ ਵੱਡੀਆਂ ਖੁਸ਼ਖਬਰੀਆਂ ਇੱਕੋ ਵਾਰ ਹੀ ਤੁਹਾਨੂੰ ਮਿਲ ਜਾਣਗੀਆਂ, ਕਿਉਂਕਿ ਇਹਨਾਂ ਕੁਝ ਹੀ ਦਿਨਾਂ ਦੇ ਅੰਦਰ ਗੁਰੂ ਪੁਸ਼, ਅੰਮ੍ਰਿਤ ਯੋਗ, ਸੁਭਾਗਿਆਵਾਨ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਸਰਵ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ ਤੇ ਰਾਜ ਯੋਗ ਜਿਵੇਂ ਵੱਡੇ ਹੀ ਦੁਰਲੱਭ ਯੋਗ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਹਨ ਤੇ ਵੱਡੇ ਧਨ ਲਾਭ ਦੇ ਨਾਲ ਨੌਕਰੀ ਯੋਗ ਦਾ ਵੀ ਸ਼ੁਭ ਸੰਜੋਗ ਤੁਹਾਡੀ ਜ਼ਿੰਦਗੀ ਵਿੱਚ ਪਧਾਰ ਰਿਹਾ ਹੈ, ਜਿਸ ਕਰਕੇ ਇਹ ਸਮਾਂ ਤੁਹਾਡੇ ਲਈ ਅਤਿਅੰਤ ਲਾਭਕਾਰੀ ਸਮਾਂ ਸਾਬਿਤ ਹੋ ਜਾਵੇਗਾ। ਜੋ ਤੁਸੀਂ ਪਿਛਲੇ ਕੁਝ ਸਮੇਂ ਵਿੱਚ ਮਿਹਨਤ ਕੀਤੀ ਹੈ, ਉਸ ਅਨੁਸਾਰ ਹੁਣ ਤੁਹਾਨੂੰ ਸ਼ੁਭ ਫਲ ਮਿਲਣ ਵਾਲੇ ਹਨ। ਇੱਛਾਵਾਂ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ, ਤੁਹਾਡੀ ਮਿਹਨਤ ਹੁਣ ਰੰਗ ਲਿਆਵੇਗੀ। ਇਹ ਸਮਝ ਲਓ ਦੋਸਤੋ ਕਿ ਜ਼ਿੰਦਗੀ ਦੇ ਵਿੱਚ ਹੁਣ ਤੁਸੀਂ ਸਫਲ ਹੋ ਜਾਓਗੇ। ਇਸ ਲਈ ਵੀਡੀਓ ਦੇ ਅੰਤ ਤੱਕ ਤੁਸੀਂ ਬਣੇ ਰਹਿਣਾ ਹੈ, ਬਹੁਤ ਕੁਝ ਤੁਹਾਨੂੰ ਜ਼ਿੰਦਗੀ ਲਈ ਸੁਣਨ ਨੂੰ ਮਿਲ ਸਕਦਾ ਹੈ। ਕੌਣ ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਕਿਹੜੇ-ਕਿਹੜੇ ਖੇਤਰਾਂ ਵਿੱਚ ਤੁਹਾਨੂੰ ਮਿਲਣੀਆਂ ਹਨ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ।
ਯਕੀਨ ਨਾਲ ਆਖਦੇ ਹਾਂ ਜੀ ਕਿ ਵੀਡੀਓ ਨੂੰ ਜ਼ਰੂਰ ਪੂਰਾ ਵੇਖਿਓ, ਖੁਸ਼ੀ ਨਾਲ ਨੱਚਣ ਲੱਗੋਗੇ, ਮਠਿਆਈਆਂ ਵੰਡੋਗੇ, ਢੋਲ ਨਗਾਰੇ ਵੱਜਣੇ ਸ਼ੁਰੂ ਹੋ ਜਾਣੇ ਹਨ, ਕਿਉਂਕਿ ਭਗਵਾਨ ਵਿਸ਼ਨੂੰ ਜੀ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਆਪਣੀ ਕਿਰਪਾ ਵਰਸਾਉਣ ਵਾਲੇ ਹਨ। ਇਹਨਾਂ ਕੁਝ ਹੀ ਦਿਨਾਂ ਦੇ ਅੰਦਰ ਦੋਸਤੋ ਤੁਹਾਡੇ ਲਈ ਸ਼ੁਭ ਸੰਜੋਗ ਬਣ ਚੁੱਕੇ ਹਨ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਉਹਨਾਂ 5 ਵੱਡੀਆਂ ਖੁਸ਼ਖਬਰੀਆਂ ਦੇ ਨਾਲ ਤੇ 5 ਦਿਨਾਂ ਵਿੱਚ ਵਰਤਣ ਵਾਲੀਆਂ ਸਾਵਧਾਨੀਆਂ ਦੇ ਬਾਰੇ ਵੀ ਦੱਸਣ ਵਾਲੇ ਹਾਂ। ਕੁਝ ਜ਼ਰੂਰੀ ਗੱਲਾਂ ਤੁਹਾਨੂੰ ਧਿਆਨ ਵਿੱਚ ਰੱਖਣੀਆਂ ਹੋਣਗੀਆਂ, ਇਹਨਾਂ ਸਾਵਧਾਨੀਆਂ ਨੂੰ ਵਰਤਣਾ ਹੈ, ਇਹਨਾਂ ਗੱਲਾਂ ਤੇ ਅਮਲ ਕਰਨਾ ਹੈ, ਫਿਰ ਹੀ ਤੁਸੀਂ ਇਸ ਸਮੇਂ ਦਾ ਲਾਭ ਲੈ ਸਕਦੇ ਹੋ। ਇਸ ਲਈ ਮੌਕੇ ਨੂੰ ਹੱਥੋਂ ਨਹੀਂ ਜਾਣ ਦੇਣਾ, ਨਹੀਂ ਤਾਂ ਤੁਸੀਂ ਪਛਤਾਓਗੇ। ਇਸ ਲਈ ਇੱਕ ਇੱਕ ਗੱਲ ਤੁਸੀਂ ਧਿਆਨ ਨਾਲ ਸੁਣਨੀ ਹੈ। ਜਦੋਂ ਵੀ ਤੁਹਾਨੂੰ ਕੋਈ ਜੌਬ ਲਈ ਆਫਰ ਆਉਂਦੀ ਹੈ, ਕਦੇ ਵੀ ਨਕਾਰਨੀ ਨਹੀਂ ਹੈ। ਉਸ ਆਫਰ ਨੂੰ ਤੁਸੀਂ ਅਸੈਪਟ ਕਰ ਲੈਣਾ ਹੈ। ਤੁਹਾਨੂੰ ਬਹੁਤ ਉਚਾਈਆਂ ਤੱਕ ਉਹੀ ਜੌਬ ਲੈ ਕੇ ਜਾਵੇਗੀ ਤੇ ਲੋਕ ਤੁਹਾਨੂੰ ਕਹਿਣਗੇ ਕਿ ਨਸੀਬ ਹੋਵੇ ਤਾਂ ਇਹਨਾਂ ਵਰਗਾ। ਇੰਨੀ ਮਹਾਭਾਗਾਂ ਵਾਲਾ ਸਮਾਂ ਤੁਹਾਡੇ ਲਈ ਸ਼ੁਰੂ ਹੋ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ। ਕਿਰਪਾ ਦੇ ਘਰ ਵਿੱਚ ਤੁਹਾਡੇ ਲਈ ਬੈਠ ਚੁੱਕੇ ਹਨ। ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਉਹਨਾਂ ਦੀ ਕਿਰਪਾ ਬਣੀ ਰਹੇਗੀ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜਗਤ ਦੇ ਪਾਲਣਹਾਰ ਭਗਵਾਨ ਵਿਸ਼ਨੂੰ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਇਹ ਮਹੀਨਾ ਅਕਤੂਬਰ ਦਾ ਜਿਹੜਾ ਹੈ ਮਹੱਤਵਪੂਰਨ ਸਮਾਂ ਹੈ। ਹੁਣ ਤੁਹਾਨੂੰ ਇਸ ਸਮੇਂ ਸੰਤਾਨ ਵੱਲੋਂ ਕੋਈ ਐਸੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ ਜੋ ਕਿ ਤੁਸੀਂ ਬਹੁਤ ਹੀ ਜ਼ਿਆਦਾ ਇੰਜੋਏ ਕਰਨ ਵਾਲੇ ਹੋ। ਇਸ ਸਮੇਂ ਵਿਦੇਸ਼ ਵੱਲੋਂ ਤੁਹਾਡਾ ਵੀਜ਼ਾ ਆ ਸਕਦਾ ਹੈ, ਤੁਹਾਡੇ ਬੱਚਿਆਂ ਨੂੰ PR ਮਿਲ ਸਕਦੀ ਹੈ ਜਾਂ ਤੁਹਾਡੇ ਬੱਚੇ ਤੁਹਾਡਾ ਇਸ ਸਮੇਂ ਨਾਮ ਰੌਸ਼ਨ ਕਰ ਸਕਦੇ ਹਨ, ਜਿਸ ਦੇ ਨਾਲ ਹੁਣ ਤੁਹਾਡੀ ਖੁਸ਼ੀ ਦਾ ਠਿਕਾਣਾ ਨਹੀਂ ਰਹੇਗਾ। ਇਸ ਸਮੇਂ ਤੁਸੀਂ ਆਪਣੇ ਆਪ ਨੂੰ ਸਫਲ ਇਨਸਾਨ ਸਮਝੋਗੇ, ਤੁਹਾਡੇ ਆਤਮ ਵਿਸ਼ਵਾਸ ਵਿੱਚ ਵਾਧਾ ਹੋਵੇਗਾ। ਰਾਜਨੀਤਿਕ ਸਮਾਜਿਕ ਗਤੀਵਿਧੀਆਂ ਵਿੱਚ ਤੁਹਾਡਾ ਵਿਸ਼ੇਸ਼ ਯੋਗਦਾਨ ਹੋ ਜਾਵੇਗਾ। ਇਹਨਾਂ ਦਿਨਾਂ ਵਿੱਚ ਤੁਹਾਨੂੰ ਦੱਸ ਦਈਏ, ਇੱਕ ਖਾਸ ਮੁਕਾਮ ਵੀ ਤੁਸੀਂ ਹਾਸਲ ਕਰ ਸਕਦੇ ਹੋ। ਇਹ ਜੋ ਸਮਾਂ ਹੈ ਮਾਣ ਅਤੇ ਪ੍ਰਤਿਸ਼ਠਾ ਵਧਾਉਣ ਵਾਲਾ ਹੈ। ਧਰਮ, ਕਰਮ ਅਤੇ ਅਧਿਆਤਮਿਕ ਕਾਰਜਾਂ ਵੱਲ ਤੁਹਾਡੀ ਰੁਚੀ ਨੂੰ ਵਧਾਵੇਗਾ। ਵਪਾਰ, ਘਰ ਅਤੇ ਦੁਨੀਆਂਦਾਰੀ ਦੇ ਵਿਚਕਾਰ ਬਿਹਤਰੀਨ ਸੰਤੁਲਨ ਬਣਾ ਕੇ ਤੁਸੀਂ ਰੱਖ ਸਕਦੇ ਹੋ। ਜੇ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੈ, ਉਸ ਪੈਸੇ ਦਾ ਕੁਝ ਹਿੱਸਾ ਤੁਹਾਨੂੰ ਇਸ ਸਮੇਂ ਵਾਪਸ ਮਿਲ ਸਕਦਾ ਹੈ। ਜੇਕਰ ਕੋਸ਼ਿਸ਼ ਕਰੋਗੇ ਤਾਂ ਉਧਾਰ ਦਿੱਤਾ ਹੋਇਆ ਪੈਸਾ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਇਹ ਸਮਾਂ ਐਸਾ ਹੋਵੇਗਾ ਕਿ ਤੁਸੀਂ ਬਹੁਤ ਹੀ ਖੁਸ਼ਨੁਮਾ ਆਪਣੇ ਆਪ ਨੂੰ ਸਮਝ ਸਕਦੇ ਹੋ। ਧਨ ਪ੍ਰਾਪਤੀ ਦੇ ਪ੍ਰਬਲ ਯੋਗ ਤੁਹਾਡੇ ਲਈ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਤੁਸੀਂ ਬਿਜ਼ਨਸ ਵਪਾਰ ਕਰਦੇ ਹੋ, ਉੱਥੋਂ ਤੋਂ ਵੀ ਧਨ ਲਾਭ ਦੇ ਪ੍ਰਬਲ ਯੋਗ ਹਨ। ਜੋ ਵੀ ਮੌਕਾ ਮਿਲੇ ਹੱਥੋਂ ਨਹੀਂ ਜਾਣ ਦੇਣਾ, ਸਮਾਂ ਤੁਹਾਡੇ ਲਈ ਚੰਗਾ ਹੈ। ਤੁਹਾਡੇ ਲਈ ਵੱਡੇ ਬਜ਼ੁਰਗਾਂ ਦਾ ਸਨੇਹ ਅਤੇ ਅਸ਼ੀਰਵਾਦ ਵੀ ਤੁਹਾਡੇ ਤੇ ਬਣਿਆ ਰਹਿਣ ਵਾਲਾ ਹੈ। ਕਿਸੇ ਜ਼ਰੂਰਤਮੰਦ ਮਿੱਤਰ ਦੀ ਮਦਦ ਕਰਨ ਵਿੱਚ ਤੁਹਾਨੂੰ ਮਨ ਨੂੰ ਖੁਸ਼ੀ ਮਿਲੇਗੀ। ਆਪਣੇ ਅਸੂਲਾਂ ਤੇ ਸਿਧਾਂਤਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕਰਨਾ।
ਤੁਹਾਡੇ ਲਈ ਚੰਗਾ ਰਹੇਗਾ। ਅਜਿਹਾ ਕਰਨਾ ਤੁਹਾਨੂੰ ਮਜ਼ਬੂਤ ਬਣਾ ਕੇ ਰੱਖੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਸੀਂ ਆਪਣੇ ਵਿਹਾਰ ਤੇ ਮਧੁਰ ਭਾਸ਼ਾ ਦੁਆਰਾ ਜੇਕਰ ਕੋਈ ਖਰਾਬ ਸੰਬੰਧ ਹੈ ਉਸ ਨੂੰ ਸੁਧਾਰਨ ਵਿੱਚ ਸਫਲ ਹੋ ਜਾਓਗੇ। ਤੁਹਾਡੀ ਸਕਾਰਾਤਮਕ ਸੋਚ ਜਿਵੇਂ ਕਿ ਭਾਗ, ਅਪੇਖਾ ਕਰਮ ਤੇ ਵਿਸ਼ਵਾਸ ਕਰਨਾ ਤੁਹਾਡੇ ਲਈ ਸਦਭਾਵਕ ਹੀ ਉੱਤਮ ਪ੍ਰਸਿੱਧੀਆਂ ਉਤਪੰਨ ਕਰੇਗਾ। ਨਾਲ ਹੀ ਘਰ ਵਿੱਚ ਇਸ ਸਮੇਂ ਕੋਈ ਧਾਰਮਿਕ ਆਯੋਜਨ ਵੀ ਹੋ ਸਕਦਾ ਹੈ। ਆਪਣੀ ਸਮਝ ਬੂਝ ਤੇ ਬੌਧਿਕਤਾ ਦੁਆਰਾ ਤੁਸੀਂ ਆਪਣੇ ਸਭ ਕਾਰਜਾਂ ਨੂੰ ਸੁਚਾਰੂ ਰੂਪ ਨਾਲ ਸੰਪੂਰਨ ਸਫਲ ਕਰ ਲਓਗੇ। ਕਾਰਜ ਨੂੰ ਯੋਜਨਾਬੱਧ ਤਰੀਕੇ ਨਾਲ ਤੁਸੀਂ ਕਰਨਾ ਹੈ, ਵਿਸ਼ੇਸ਼ ਸਫਲਤਾ ਪ੍ਰਦਾਨ ਕਰੋਗੇ। ਘਰ ਵਿੱਚ ਮਿੱਤਰਾਂ ਜਾਂ ਫਿਰ ਮਹਿਮਾਨਾਂ ਦਾ ਆਗਮਨ ਹੋਵੇਗਾ। ਨਾਲ ਹੀ ਤੁਹਾਨੂੰ ਸਾਵਧਾਨੀ ਦੇ ਤੌਰ ਤੇ ਦੱਸ ਦਈਏ, ਕਈ ਵਾਰ ਤੁਹਾਡਾ ਮਨਮੌਜੀ ਸੁਭਾਅ ਦੂਜਿਆਂ ਲਈ ਪਰੇਸ਼ਾਨੀ ਦਾ ਕਾਰਨ ਵੀ ਬਣ ਸਕਦਾ ਹੈ। ਘਰ ਵਿੱਚ ਪਰਿਵਾਰਕ ਮੈਂਬਰਾਂ ਨਾਲ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਗਲਤਫਹਿਮੀ ਵੀ ਹੋ ਸਕਦੀ ਹੈ, ਜਿਸ ਦੀ ਵਜ੍ਹਾ ਨਾਲ ਕਿਸੇ ਬਾਹਰੀ ਵਿਅਕਤੀ ਦਾ ਵੀ ਹੱਥ ਹੋ ਸਕਦਾ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾ ਭਰਾਵਾਂ ਦੇ ਨਾਲ ਜਾਂ ਘਰ ਪਰਿਵਾਰ ਵਿੱਚ ਕਿਸੇ ਵੀ ਨਾਲ ਆਂਢ ਗੁਆਂਢ ਨਾਲ ਤੁਸੀਂ ਮਿੱਠੇ ਸੰਬੰਧ ਅਪਣਾ ਕੇ ਰੱਖੋ। ਮਿੱਠੇ ਸੰਬੰਧਾਂ ਦਾ ਅਰਥ ਹੈ ਗਲਤ ਬੋਲੀ ਦਾ ਪ੍ਰਯੋਗ ਨਾ ਕਰੋ, ਚੰਗਾ ਬੋਲੋ, ਮਿਠਾਸ ਰੱਖੋ ਆਪਣੀ ਬੋਲੀ ਵਿੱਚ, ਨਹੀਂ ਤਾਂ ਤੁਹਾਡੇ ਲਈ ਗਲਤ ਵਿਹਾਰ ਤੁਹਾਡੇ ਬਣਦੇ ਕੰਮਾਂ ਨੂੰ ਵਿਗਾੜ ਸਕਦਾ ਹੈ। ਜੋ ਕੰਮ ਬਣਨ ਵਾਲਾ ਹੋਵੇਗਾ ਉਹੀ ਵਿਗੜ ਸਕਦਾ ਹੈ ਤੁਹਾਡੇ ਗਲਤ ਵਿਹਾਰ ਤੋਂ। ਇਸ ਲਈ ਤੁਸੀਂ ਆਪਣਾ ਕੋਈ ਵੀ ਕਾਰਜ ਕਰੋ ਤਾਂ ਸੋਚ ਸਮਝ ਕੇ ਕਰੋ। ਮਿੱਠੀ ਬੋਲੀ ਰੱਖੋ, ਮਿਠਾਸ ਰੱਖੋ, ਵਿਹਾਰ ਨੂੰ ਚੰਗਾ ਬਣਾ ਕੇ ਰੱਖੋ, ਤੁਹਾਡੇ ਲਈ ਲਾਭਕਾਰੀ ਹੋਵੇਗਾ। ਨਾਲ ਹੀ ਨਾਲ ਇੱਕ ਗੱਲ ਦਾ ਤੁਸੀਂ ਧਿਆਨ ਰੱਖੋ ਕਿ ਜਿਸ ਤੇ ਤੁਸੀਂ ਵੱਧ ਵਿਸ਼ਵਾਸ ਕਰਦੇ ਹੋ, ਤੁਹਾਡਾ ਕੁਝ ਨਜ਼ਦੀਕੀ ਹੈ, ਤੁਹਾਡੇ ਨਾਲ ਠੱਗੀ ਕਰ ਸਕਦਾ ਹੈ, ਤੁਹਾਡੇ ਨਾਲ ਜਾਂ ਤੁਹਾਨੂੰ ਕੋਈ ਧੋਖਾ ਦੇ ਸਕਦਾ ਹੈ। ਸਾਵਧਾਨੀ ਵਰਤਣੀ ਹੈ। ਨੌਜਵਾਨ ਵਰਗ ਤੇ ਆਪਣੇ ਕੈਰੀਅਰ ਪ੍ਰਤੀ ਲਾਪਰਵਾਹੀ ਬਿਲਕੁਲ ਨਾ ਕਰੋ ਭਵਿੱਖ ਲਈ, ਨਹੀਂ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਸ ਲਈ ਸਾਵਧਾਨੀ ਰੱਖਣਾ ਤੁਹਾਡੇ ਲਈ ਜ਼ਰੂਰੀ ਹੈ। ਜੇਕਰ ਗੱਲ ਕਰੀਏ ਲਵ ਲਾਈਫ ਦੀ ਤਾਂ ਪ੍ਰੇਮ ਸੰਬੰਧਾਂ ਦੇ ਨਜ਼ਰੀਏ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਪਤੀ ਪਤਨੀ ਦੇ ਵਿੱਚ ਦਕਾਰ ਨਜ਼ਦੀਕੀਆਂ ਵੱਧ ਜਾਣਗੀਆਂ ਤੇ ਜਿਹੜੇ ਅਣਵਿਆਹੇ ਹਨ ਉਹਨਾਂ ਦੇ ਸੰਬੰਧ ਜਿਹੜੇ ਹਨ ਉਹ ਘਰ ਦੇ ਵਿੱਚ ਉਹਨਾਂ ਦੇ ਵਿਆਹ ਦਾ ਪ੍ਰਸਤਾਵ ਆ ਸਕਦਾ ਹੈ, ਵਿਆਹ ਦੇ ਯੋਗ ਬਣ ਸਕਦੇ ਹਨ। ਨਾਲ ਹੀ ਨਾਲ ਵੱਧ ਵਿਅਸਤਾ ਦੇ ਕਾਰਨ ਤੁਸੀਂ ਪਰਿਵਾਰ ਦੇ ਲਈ ਕੁਝ ਸਮਾਂ ਨਹੀਂ ਦੇ ਪਾਓਗੇ ਕੁਝ ਸਮੇਂ ਲਈ, ਪਰੰਤੂ ਜੀਵਨ ਸਾਥੀ ਘਰ ਪਰਿਵਾਰ ਸਹਿਯੋਗ ਪਰਿਵਾਰਕ ਵਾਤਾਵਰਣ ਨੂੰ ਉਚਿਤ ਬਣਾਵੇਗਾ। ਘਰ ਪਰਿਵਾਰ ਲਈ ਵਿਆਹੁਤਾ ਜੀਵਨ ਲਈ ਚੰਗਾ ਸਮਾਂ ਕੱਢੋ, ਪ੍ਰੇਮ ਪ੍ਰਸੰਗਾਂ ਲਈ ਸਮਾਂ ਚੰਗਾ ਰਹੇਗਾ, ਲਾਭ ਉਠਾਓ। ਜੇਕਰ ਵਪਾਰ ਤੇ ਕੈਰੀਅਰ ਦੀ ਗੱਲ ਕਰੀਏ ਤਾਂ ਬਿਜ਼ਨਸ ਵਪਾਰ ਦੀ ਤੁਹਾਨੂੰ ਦੱਸ ਦਈਏ, ਜੋ ਸਮਾਂ ਹੈ ਤੁਹਾਡੀ ਰਾਸ਼ੀ ਵਾਲਿਆਂ ਲਈ ਚੰਗਾ ਸਮਾਂ ਹੈ।
ਬਿਜ਼ਨਸ ਵਪਾਰ ਦੇ ਸੰਬੰਧਿਤ ਖਾਣ ਪੀਣ ਦਾ ਜੇਕਰ ਵਪਾਰ ਹੈ ਜਾਂ ਕੋਈ ਇੰਪੋਰਟ ਐਕਸਪੋਰਟ ਦਾ ਕੰਮ ਹੈ, ਤੇਲ ਦਾ ਕੋਈ ਬਿਜ਼ਨਸ ਹੈ, ਕੋਈ ਵੀ ਬਿਜ਼ਨਸ ਹੈ, ਤੁਹਾਨੂੰ ਹੁਣ ਵੱਧ ਮੁਨਾਫਾ ਵੇਖਣ ਨੂੰ ਮਿਲੇਗਾ। ਤੁਸੀਂ ਆਪਣੀ ਮਿਹਨਤ ਨੂੰ ਜਾਰੀ ਰੱਖਣਾ ਹੈ, ਕੋਈ ਵੀ ਮੌਕਾ ਹੱਥੋਂ ਨਹੀਂ ਜਾਣ ਦੇਣਾ, ਕਿਉਂਕਿ ਤੁਸੀਂ ਵੱਡੀਆਂ ਉਚਾਈਆਂ ਨੂੰ ਹੁਣ ਛੂਹਣ ਵਾਲੇ ਹੋ। ਇਸ ਸਮੇਂ ਨੌਕਰੀ ਵਾਲੇ ਲੋਕਾਂ ਨੂੰ ਦਫ਼ਤਰ ਵਿੱਚ ਜੋ ਵੀ ਕਾਰਜ ਮਿਲੇਗਾ, ਉਸ ਨੂੰ ਸਮੇਂ ਸਿਰ ਪੂਰਾ ਕਰਨਾ ਹੈ। ਤੁਹਾਡੇ ਜੋ ਬੌਸ ਹਨ, ਜੋ ਤੁਹਾਡੇ ਤੇ ਬਹੁਤ ਖੁਸ਼ ਹੋ ਜਾਣਗੇ, ਤੁਹਾਡੇ ਕੰਮ ਦੀ ਪ੍ਰਸ਼ੰਸਾ ਕਰਨਗੇ, ਤਾਰੀਫ ਕਰਨਗੇ, ਜੋ ਕਿ ਤੁਹਾਡੇ ਪ੍ਰਮੋਸ਼ਨ ਲੈਣ ਦੇ ਵਿੱਚ ਜਾਂ ਟਰਾਂਸਫਰ ਕਰਾਉਣ ਦੇ ਵਿੱਚ ਯੋਗ ਬਣ ਜਾਵੇਗਾ। ਮਨਚਾਹਾ ਟਰਾਂਸਫਰ ਮਿਲ ਸਕਦਾ ਹੈ, ਪ੍ਰਮੋਸ਼ਨ ਮਿਲ ਸਕਦਾ ਹੈ, ਤਨਖਾਹ ਵਿੱਚ ਵਾਧੇ ਦੇ ਯੋਗ ਹਨ। ਇਸ ਨਾਲ ਕੀ ਹੋਵੇਗਾ? ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ, ਘਰ ਪਰਿਵਾਰ ਵਿੱਚ ਖੁਸ਼ਨੁਮਾ ਵਾਤਾਵਰਣ ਰਹੇਗਾ, ਮਾਹੌਲ ਰਹੇਗਾ। ਜਿਹੜੇ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਮਨਚਾਹੀ ਨੌਕਰੀ ਦੇ ਪ੍ਰਬਲ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇ ਕਿਤੇ ਇੰਟਰਵਿਊ ਦਿੱਤਾ ਹੋਇਆ ਹੈ ਤਾਂ ਇੰਟਰਵਿਊ ਦੇ ਚੰਗੇ ਰਿਜ਼ਲਟ ਉਹਨਾਂ ਦੇ ਤੁਹਾਨੂੰ ਮਿਲ ਸਕਦੇ ਹਨ। ਜੋ ਨੌਕਰੀ ਲਈ ਕੋਸ਼ਿਸ਼ ਕਰ ਰਹੇ ਹੋ, ਉਹ ਕੋਸ਼ਿਸ਼ ਨੂੰ ਜਾਰੀ ਰੱਖੋ, ਤੁਹਾਨੂੰ ਨੌਕਰੀ ਪ੍ਰਾਪਤ ਹੋ ਸਕਦੀ ਹੈ। ਬਹੁਤ ਹੀ ਤੁਹਾਡੇ ਲਈ ਚੰਗੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਨੌਕਰੀ ਪੇਸ਼ਾ ਲੋਕਾਂ ਨੂੰ ਪ੍ਰਮੋਸ਼ਨ ਮਿਲ ਸਕਦੀ ਹੈ। ਸੋ ਦੋਸਤੋ, ਇਹ ਸੀ ਭਰਪੂਰ ਜਾਣਕਾਰੀ ਤਿੰਨ ਹੀ ਰਾਸ਼ੀਫਲ ਵਾਲਿਆਂ ਦੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।